ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੋਨਾ ਲਾਉਣ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਤਕਰੀਬਨ ਹੁਣ ਤੋਂ 15-20 ਦਿਨ ਜਾਂ ਮਹੀਨਾ ਕਹਿ ਲਓ। ਤੇ ਇੱਕ ਚਮਕੌਰ ਸਿੰਘ ਕਥਾਵਾਚਕ ਹੈ, ਵੈਸੇ ਕਥਾਵਾਚਕ ਨਹੀਂ ਉਹਨੂੰ ਮੈਂ ਕਹਿੰਦਾ, ਉਹਨੂੰ ਕਤੀੜ ਖੱਚ ਭੇੜ ਕਹਿੰਦਾ। ਉਹਨੇ ਇਹ ਕਿਹਾ ਸੀ ਕਿ ਝੋਨੇ ਦਾ ਝਾੜ ਤਾਂ ਘੱਟ ਨਿਕਲਦਾ, ਝੋਨਾ ਭਈਏ ਲਾਉਂਦੇ ਨੇ, ਭਈਏ ਸਿਗਰਟਾਂ, ਬੀੜੀਆਂ, ਤਮਾਕੂ ਲਾਉਂਦੇ ਆ ਤੇ ਉਹਨਾਂ ਤਮਾਕੂ ਵਾਲੇ, ਸਿਗਰਟਾਂ ਵਾਲੇ, ਬੀੜੀਆਂ ਵਾਲੇ ਹੱਥਾਂ ਨਾਲ ਝੋਨਾ ਲਾਉਂਦੇ ਆ, ਤਾਂ ਕਹਿੰਦਾ ਝਾੜ ਘੱਟ ਨਿਕਲਦਾ। ਮੈਂ ਅੱਜ ਵੀਡੀਓ ਤਾਂ ਪਾ ਰਿਹਾ, ਇਹ ਖੱਚ ਅੰਮ੍ਰਿਤਪਾਲ ਦੇ ਮੂਹਰੇ ਵੀ ਜਿਹੜੀ ਕੰਪੇਨ ਚੱਲੀ ਹੈ ਇਲੈਕਸ਼ਨ ਦੇ ਵਿੱਚ, ਉਹਦੇ ਵਿੱਚ ਪ੍ਰਚਾਰ ਕਰਦਾ ਰਿਹਾ, ਬੜੇ ਝੂਠ ਤੂਫਾਨ ਇਹਨਾਂ ਨੇ ਬੋਲੇ। ਇਹ ਭਿੰਡਰਾਂ ਵਾਲੇ ਦੀ ਲਗੌੜ ਹੈ, ਖਾਸ ਕਰਕੇ ਜਿਹੜੇ ਮਾਝੇ ਦਾ ਜਰਨੈਲ ਕਹਿੰਦੇ ਨੇ। ਤੇ ਇਹਨੇ ਕਤੀੜ ਨੇ ਜਿਹੜੀ ਵੀਡੀਓ ਪਾਈ ਸੀ ਨਾ, ਕਥਾ ਕਰਦੇ ਨੇ ਪਾਈ ਸੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ। ਜਦੋਂ ਤੁਸੀਂ ਪਾਵਨ ਬਾਣੀ ਦੀ ਗੱਲ ਕਰੋਗੇ, ਗੁਰੂ ਪਾਤਸ਼ਾਹ ਕਹਿੰਦੇ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਇਹ ਸ਼ਬਦ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ। ਪਰ ਇਹਨੇ ਮਿਹਨਤਕਸ਼ ਲੋਕ ਜਿਹੜੇ ਕਿਰਤ ਕਰਕੇ ਆਪਣਾ ਪਰਿਵਾਰ ਪਾਲਦੇ ਨੇ, ਉਹਨਾਂ ਨੂੰ ਪਹਿਲਾਂ ਤਾਂ ਭਈਏ ਸ਼ਬਦ ਵਰਤਿਆ। ਫਿਰ ਇਹ ਕਿਹਾ ਕਿ ਇਹ ਭਈਏ ਬੀੜੀਆਂ ਸਿਗਰਟਾਂ ਪੀਂਦੇ ਨੇ, ਝੋਨਾ ਲਾਉਂਦੇ ਨੇ, ਉਹਨਾਂ ਹੱਥਾਂ ਦੇ ਨਾਲ ਤਾਂ ਝਾੜ ਝੋਨੇ ਦਾ ਘਟ ਜਾਂਦਾ। ਮਤਲਬ ਇਹਦਾ ਕਹਿਣ ਤੋਂ ਭਾਵ ਸੀ ਕਿ ਜਿਹੜੇ ਝੋਨਾ ਲਾਉਣ ਵਾਲੇ ਨੇ ਉਹ ਨਸ਼ਿਆਂ ਤੋਂ ਰਹਿਤ ਹੋਣ, ਅੰਮ੍ਰਿਤਧਾਰੀ ਹੋਣ, ਰਹਿਤ ਵਿੱਚ ਰਹਿ ਕੇ ਝੋਨਾ ਲਾਉਣ, ਫਿਰ ਝਾੜ ਵੱਧ ਨਿਕਲੂਗਾ। ਇਹਨਾਂ ਕਤੀੜਾਂ ਨੂੰ ਇਹ ਨਹੀਂ ਪਤਾ ਵੀ ਪਹਿਲੀ ਗੱਲ ਤਾਂ ਜਿਹੜਾ ਝੋਨਾ ਪੰਜਾਬ ਦੇ ਵਿੱਚ ਲੱਗਦਾ ਤੇ ਉਹ ਪਾਣੀ ਖਤਮ ਕਰ ਰਿਹਾ ਝੋਨਾ। ਆਉਣ ਵਾਲੇ 10 ਸਾਲਾਂ ਤੱਕ ਪਾਣੀ ਖਤਮ ਹੋਣ ਦੇ ਕਿਨਾਰੇ ਹੈ। ਜਿਹੜੀ ਬੋਤਲ ਅੱਜ 20-25 ਰੁਪਈਆਂ ਦੀ ਮਿਲਦੀ ਹੈ ਨਾ, ਇਹ ਪਾਣੀ ਵਾਲੀ ਬੋਤਲ ਘੱਟੋ ਘੱਟ 100-150 ਦੀ ਮਿਲੂਗੀ। ਫਿਰ ਇਹਨਾਂ ਕਤੀੜਾਂ ਨੂੰ ਸਵਾਦ ਆਉਣਾ ਜਿਹੜੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ। ਚਲੋ ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਤਾਂ ਕਿਹਾ ਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ, ਤੁਸੀਂ ਝੋਨੇ ਦਾ ਝਾੜ ਵੱਧ ਚਾਹੁੰਦੇ ਹੋ ਤੇ ਜਿਹੜਾ ਚਮਕੌਰ ਸਿੰਘ ਕਤੀੜ ਹੈ ਕਥਾਵਾਚਕ, ਤੇ ਇਹਨੂੰ ਝੋਨਾ ਲਾਉਣ ਵਾਸਤੇ ਬੁੱਕ ਕਰੋ। ਇਹਦਾ ਫੋਨ ਨੰਬਰ ਹੈਗਾ 399 13119, 62 399 13119 ਇਹਦਾ ਫੋਨ ਨੰਬਰ ਹੈ। ਇਹਦੇ ਨਾਲ ਜਿਹੜੀ ਹੋਰ ਲਗੌੜ ਹੈਗੀ ਆ ਨਾ ਚੋਲਿਆਂ ਵਾਲੀ, ਉਹ ਤੁਹਾਡੇ ਝੋਨਾ ਲਾਉਣ ਵਾਸਤੇ ਆਊਗੀ। ਤੇ ਇਹਨੂੰ ਮੈਂ ਵੀ 25-30 ਕਿੱਲਿਆਂ ਦੀ ਸਾਈ ਦੇਣੀ ਹੈ। ਕੱਲ੍ਹ ਫੋਨ ਕੀਤਾ ਸੀ, ਇਹਨੇ ਫੋਨ ਚੰਗੇ ਤਰੀਕੇ ਨਾਲ ਚੱਕਿਆ ਨਹੀਂ, ਗਾਲਾਂ ਦੇਣ ਲੱਗ ਗਿਆ। ਤੇ ਤੁਸੀਂ ਵੀ ਇਹਨੂੰ ਬੁੱਕ ਕਰਿਓ, ਤੁਹਾਡੇ ਝੋਨੇ ਦਾ ਝਾੜ ਵੱਧ ਨਿਕਲੂ। ਔਰ ਇਹਨੂੰ ਕਤੀੜ ਨੂੰ ਨਾ ਫੋਨ ਕਰਕੇ ਪੁੱਛਿਓ ਜ਼ਰੂਰ ਕਿ ਸਾਨੂੰ ਅੰਮ੍ਰਿਤਧਾਰੀ ਲੇਬਰ ਚਾਹੀਦੀ ਹੈ, ਜਿਹੜੀ ਨਸ਼ਿਆਂ ਤੋਂ ਰਹਿਤ ਹੈ, ਉਹ ਝੋਨਾ ਲਾਵੇ ਤਾਂ ਸਾਡੇ ਝੋਨੇ ਦਾ ਝਾੜ ਵੱਧ ਨਿਕਲੂ। ਇੱਕ ਵਾਰੀ ਨਾ ਪਹਿਲਾਂ ਵੀ ਇਹ ਜਿਹੜੇ ਟਕਸਾਲੀ ਨੇ, ਇਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਮਹਿਤਾ ਚੌਂਕ ਗੁਰਦੁਆਰੇ ਅੰਮ੍ਰਿਤ ਸੰਚਾਰ ਹੁੰਦਾ, ਜਿਹੜੇ ਉਹਦੇ ਪਤਾਸੇ ਨੇ ਨਾ, ਜਾਣੀ ਕਿ ਖੰਡੇ ਬਾਟੇ ਦੀ ਜਦੋਂ ਪੌਲ ਤਿਆਰ ਹੁੰਦੀ ਹੈ, ਪਤਾਸੇ ਪਾਏ ਜਾਂਦੇ ਨੇ, ਕਹਿੰਦੇ ਉਹ ਪਤਾਸੇ ਜਿਹੜੇ ਨੇ ਇੰਨੀ ਧਰਤੀ ਸੋਧ ਕੇ ਪਹਿਲਾਂ ਕਮਾਦ ਤਿਆਰ ਕੀਤੀ ਜਾਂਦੀ ਹੈ, ਅੰਮ੍ਰਿਤਧਾਰੀ ਉਹਨੂੰ ਤਿਆਰ ਕਰਦਾ ਅਤੇ ਫਿਰ ਉਹਦੇ ਵਿੱਚ ਜਿਹੜੀ ਰੂੜੀ ਦੀ ਖਾਦ ਪਾਈ ਜਾਂਦੀ ਹੈ, ਹੋਰ ਕੋਈ ਸਪਰੇਅ ਵਗੈਰਾ ਨਹੀਂ ਕੀਤੀ ਜਾਂਦੀ। ਬਾਣੀ ਪੜ੍ਹ ਕੇ ਉਹ ਕਮਾਦ ਤਿਆਰ ਕੀਤੀ ਜਾਂਦੀ ਹੈ ਅਤੇ ਫਿਰ ਉਹਦਾ ਅਸਰ ਜਿਹੜਾ ਉਹ ਅੰਮ੍ਰਿਤ ਛਕਣ ਵਾਲੇ ਲੋਕਾਂ ਨੂੰ ਜ਼ਿਆਦਾ ਹੁੰਦਾ। ਪਹਿਲਾਂ ਇਹੋ ਜਿਹੀਆਂ ਗੱਪਾਂ ਇਹਨਾਂ ਨੇ ਇਹ ਵੀ ਮਾਰੀਆਂ ਸੀ। ਅਤੇ ਹੁਣ ਇਹਨੇ ਆਹ ਜਿਹੜੀ ਪਿੱਛੇ ਵੀਡੀਓ ਪਾਈ ਸੀ, ਉਹ ਮੈਨੂੰ ਚੇਤੇ ਆ ਗਿਆ। ਮੈਂ ਕਿਹਾ ਵੀ ਝੋਨੇ ਦਾ ਝਾੜ ਘੱਟ ਨਿਕਲਦਾ, ਵੱਧ ਨਿਕਲੇ, ਲੋਕਾਂ ਨੂੰ ਫਾਇਦਾ ਹੋਵੇ ਥੋੜ੍ਹਾ ਬਹੁਤਾ। ਹੁਣ ਤੁਸੀਂ ਵੱਧ ਤੋਂ ਵੱਧ ਫੋਨ ਕਰਕੇ ਇੱਕ ਕਤੀੜ ਨੂੰ ਨਾ ਝੋਨੇ ਦੀ ਸਾਈ ਫੜਾਓ, ਇਹਨੂੰ ਕਹੋ ਵੀ ਆਪਣੀ ਲਗੌੜ ਨੂੰ ਲੈ ਕੇ ਸਾਡੇ ਝੋਨਾ ਲਾਉਣ ਵਾਸਤੇ ਆ। ਅਤੇ ਮੈਨੂੰ ਕੱਲ੍ਹ ਕਾਫੀ ਸੱਜਣਾਂ ਦੇ ਫੋਨ ਆਏ, ਕਹਿੰਦੇ ਗਿਆਨੀ ਜੀ ਵੀਡੀਓ ਪਾਇਓ, ਝੋਨਾ ਲਵਾਉਣਾ, ਸਾਡੇ ਤਾਂ ਕਹਿੰਦੇ ਕਈ ਵਾਰੀ 70 ਮਣ ਹੀ ਰਹਿ ਜਾਂਦਾ ਅਤੇ ਕਹਿੰਦੇ 100 ਮਣ ਨਿਕਲੇ ਝੋਨਾ, ਅਸੀਂ ਵੀ ਲਵਾਈਏ ਕਤੀੜ ਤੋਂ। ਜਾਣੀ ਕਿ ਜਿਹੜੇ ਇਹੋ ਜਿਹੇ ਲੋਕ ਨੇ ਨਾ, ਇਹ ਜਾਤੀ ਤੌਰ 'ਤੇ ਨਫ਼ਰਤ ਫੈਲਾਉਂਦੇ ਆ ਔਰ ਇਹ ਆਮ ਲੋਕਾਂ ਨੂੰ, ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਕੀੜੇ ਮਕੌੜੇ ਸਮਝਦੇ ਆ। ਇੱਕ ਮੈਂ ਹੋਰ ਇੱਥੇ ਘਟਨਾ ਸਾਂਝੀ ਕਰਦਾ। ਇੱਕ ਨਾ ਇਹਨਾਂ ਦਾ ਟਕਸਾਲੀਆਂ ਦਾ ਕਥਾਵਾਚਕ ਕੈਨੇਡਾ ਗਿਆ, ਉੱਥੇ ਜਾ ਕੇ ਕਹਿੰਦਾ ਮੈਂ ਤਾਂ ਜੀ ਜਿਹੜੀ ਰੋਟੀ ਆਮ ਬਣੀ ਹੋਈ ਹੈ ਘਰਾਂ ਦੇ ਵਿੱਚ ਉਹ ਛਕਦਾ ਨਹੀਂ, ਮੈਨੂੰ ਤਾਂ ਸਪੈਸ਼ਲ ਬਣਾ ਕੇ ਦਿਆ ਕਰੋ। ਅਰਦਾਸ ਕਰਕੇ ਉਹ ਪ੍ਰਸ਼ਾਦਾ ਛਕਿਆ ਕਰੇ। ਅਤੇ ਕਹਿੰਦਾ ਜੀ ਇਹ ਸੁੱਚੇ ਹੱਥਾਂ ਨਾਲ ਬਣਦੀ ਹੈ ਅਤੇ ਇੱਕ ਰਹਿਤ ਹੈ ਟਕਸਾਲ ਦੀ। ਜਦੋਂ ਪੀਜ਼ਾ ਆਇਆ ਕਰੇ ਉਦੋਂ ਉਹ ਪੀਜ਼ਾ ਵੀ ਛਕ ਲਿਆ ਕਰੇ। ਮੈਂ ਛਕ ਲਾ ਗਲਤ ਕਹਿ ਤਾ, ਖਾ ਲਿਆ ਕਰੇ ਕਹਿਣਾ ਸੀ। ਅਤੇ ਹੁਣ ਜਿਹੜਾ ਪੀਜ਼ਾ ਬਣਾਉਣ ਵਾਲੇ ਨੇ ਗੋਰੇ ਨੇ, ਉਹ ਸਿਗਰਟ ਵੀ ਪੀਂਦੇ ਆ, ਬੀਅਰ ਵੀ ਪੀਂਦੇ ਨੇ, ਉਹ ਮਾਸ ਵੀ ਖਾਂਦੇ ਆ, ਅਤੇ ਉਹਨਾਂ ਦੇ ਹੱਥਾਂ ਦਾ ਪੀਜ਼ਾ ਖਾ ਜਾਇਆ ਕਰੇ। ਜਾਣੀ ਕਿ ਇਹ ਕਤੀੜਾਂ ਜਿਹੜੀਆਂ ਨੇ ਨਾ, ਗੁਰਬਾਣੀ ਪੜ੍ਹਦੇ ਹੋਏ ਵੀ ਇਹ ਪਖੰਡੀ ਨੇ।
ਜਾਣੀ ਕਿ ਵਹਿਮਾਂ ਭਰਮਾਂ ਵਿੱਚ ਆਪ ਵੀ ਪਏ ਨੇ, ਲੋਕਾਂ ਨੂੰ ਵੀ ਪਾਉਂਦੇ ਆ। ਮਤਲਬ ਜਿਹੜੀ ਪਾਵਨ ਬਾਣੀ ਇਹ ਪੜ੍ਹਦੇ ਨੇ, ਉਹ ਤੋਂ ਕੋਹਾਂ ਦੂਰ ਨੇ, ਉਹਨੂੰ ਮੰਨਣ ਨੂੰ ਤਿਆਰ ਨਹੀਂ। ਤੇ ਹੁਣ ਇਹਦੀਆਂ ਟਿਕਟੋਕ ਤੇ ਵੀਡੀਓ ਪਾ ਕੇ ਲੋਕ ਬਦਨਾਮ ਕਰ ਰਹੇ ਨੇ ਝੋਨਾ ਲਵਾਉਣ ਵਾਸਤੇ, ਉਹ ਭਈਏ ਦੇ ਸਿਰ ਤੇ ਇਹਦਾ ਸਿਰ ਲਾਤਾ ਕਿਸੇ ਨੇ। ਜਾਣੀ ਕਿ ਜਿਹੜੀ ਮੈਂ ਵੀਡੀਓ ਪਾਈ ਹੈ, ਮੈਂ ਵੀ ਇਸ ਕਰਕੇ ਪਾਈ ਹੈ ਕਿਉਂਕਿ ਜਿਨ੍ਹਾਂ ਕੋਲੇ ਜ਼ਮੀਨ ਘੱਟ ਹੈ, ਜੇ ਕਿੱਲੇ ਮਗਰ 25-30 ਮਣ ਝੋਨੇ ਦਾ ਝਾੜ ਵੱਧ ਗਿਆ ਤਾਂ ਘੱਟ ਜ਼ਮੀਨ ਵਾਲੇ ਨੂੰ ਫਾਇਦਾ ਹੋਊ, ਇਹਦੇ ਕੋਲੋਂ ਲਵਾਓ। ਔਰ ਜਿਹੜੇ ਚੋਲਿਆਂ ਵਾਲੇ ਗੁਰਦੁਆਰਿਆਂ ਵਿੱਚ ਬੈਠੇ ਨੇ ਨਾ, ਲੋਕਾਂ ਦੀਆਂ ਰੋਟੀਆਂ ਤੇ ਪਲਦੇ ਨੇ ਟੁਕੜਿਆਂ ਤੇ, ਇਹਨੂੰ ਪਤਾ ਲੱਗੇ ਕਿ ਝੋਨਾ ਕਿੱਦਾਂ ਲਾਈਦਾ। ਕੇਵਲ ਮੈਕ ਦੇ ਵਿੱਚ ਬਕਵਾਸ ਕਰ ਦੇਣਾ ਕਿ ਭਈਏ ਝੋਨਾ ਲਾਉਂਦੇ ਨੇ, ਬੀੜੀਆਂ ਸਿਗਰਟਾਂ ਪੀਣ ਕਰਕੇ ਝਾੜ ਘੱਟ ਨਿਕਲਦਾ, ਇਹਨੂੰ ਪਤਾ ਲੱਗੇ। ਕਿਉਂਕਿ ਜਿਹੜਾ ਪਖੰਡਵਾਦ ਇਹ ਟਕਸਾਲੀ ਲਾਣਾ ਕਰਦਾ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ, ਮੈਂ ਕਹਿੰਦਾ ਜਿਹੜਾ ਅਨਪੜ੍ਹ ਬੰਦਾ ਹੈ ਨਾ, ਉਹਨੂੰ ਵੀ ਸਮਝ ਹੈ ਇਹਨਾਂ ਨਾਲੋਂ ਜ਼ਿਆਦਾ। ਪਰ ਇਹਨਾਂ ਦੀ ਜਿਹੜੀ ਅਕਲ ਹੈ, ਮੈਂ ਬਹੁਤ ਵਾਰੀ ਕਿਹਾ, ਜਦੋਂ ਕੋਈ ਕੰਮ ਦੀ ਗੱਲ ਕੋਈ ਇਹਨਾਂ ਨੂੰ ਸੁਣਾਉਂਦਾ, ਇਹਨਾਂ ਦੀ ਅਕਲ ਘਾਹ ਚਰਨ ਚਲੀ ਜਾਂਦੀ ਹੈ, ਪੱਠੇ ਚਰਨ ਚਲੀ ਜਾਂਦੀ ਹੈ। ਤੇ ਇਹ ਵੀਡੀਓ ਪਾਉਣ ਦਾ ਮਤਲਬ ਹੀ ਇਹ ਹੈ ਵੀ ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਸਾਡੇ ਝੋਨੇ ਦਾ ਝਾੜ ਘੱਟ ਨਿਕਲਦਾ, ਅਸੀਂ ਮਿਹਨਤ ਬਹੁਤ ਕਰਦੇ ਹਾਂ, ਉਹਨਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਬਸ ਇਹ ਚਮਕੌਰ ਖੱਚ, ਇਹਦਾ ਨਾਂ ਅਸਲ ਵਿੱਚ ਚਮਕੌਰ ਧੁਨ ਕਰਕੇ ਹੈ ਕੋਈ, ਤੇ ਇਹਨੂੰ ਫੋਨ ਕਰਿਓ, ਫੋਨ ਨੰਬਰ ਮੈਂ ਵੀਡੀਓ ਵਿੱਚ ਦੱਸ ਦਿੱਤਾ। ਇਹਨੂੰ ਕਹੋ ਵੀ ਅਸੀਂ ਤੈਨੂੰ 5-400 ਰੁਪਏ ਵੱਧ ਵੀ ਦੇਵਾਂਗੇ ਝੋਨਾ ਲਵਾਈ ਦਾ, ਤੇ ਤੂੰ ਸਾਡੇ ਝੋਨਾ ਲਾ ਕੇ ਜਾਈਂ। ਜਿਹੜੀ ਤੇਰੇ ਨਾਲ ਇਹਦੀ ਲਗੌੜ ਰਹਿੰਦੀ ਹੈ ਚੋਲਿਆਂ ਵਾਲੀ ਨਾ, ਉਹਨੂੰ ਵੀ ਨਾਲ ਲੈ ਕੇ ਆਵੇ। ਮੇਰਾ ਇਹ ਵੀਡੀਓ ਪਾਉਣ ਤੋਂ ਭਾਵ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ ਹੈਗਾ। ਜਿਹੜੇ ਬੰਦੇ ਬਾਣੀ ਪੜ੍ਹਦੇ ਹੋਏ ਵੀ ਪਖੰਡ ਕਰਦੇ ਨੇ, ਮਿਹਨਤਕਸ਼ ਲੋਕਾਂ ਨੂੰ ਬੁਰਾ ਭਲਾ ਬੋਲਦੇ ਨੇ। ਆ ਹੁਣ ਜਿਹੜੇ ਭਈਆਂ ਨੂੰ ਕਿਹਾ ਸੀ ਕਿ ਇਹ ਬੀੜੀਆਂ ਸਿਗਰਟਾਂ ਪੀ ਕੇ ਝੋਨਾ ਲਾਉਂਦੇ ਨੇ, ਹੁਣ ਤੁਸੀਂ ਦੇਖ ਲਿਓ ਜਿਹੜੇ ਜੱਟ ਝੋਨਾ ਲਵਾਉਂਦੇ ਉਹਨਾਂ ਦਾ ਵੀ ਦਿਵਾਲਾ ਨਿਕਲ ਜੂ ਜੇ ਭਈਏ ਨਾ ਮਿਲੇ। ਜੇ ਨਾ ਮਿਲੇ ਨਾ ਭਈਏ, ਦਿਵਾਲਾ ਨਿਕਲ ਜੂ, ਕਿਉਂਕਿ ਆਮ ਲੋਕ ਤਾਂ ਝੋਨਾ ਲਾਉਂਦੇ ਨਹੀਂ, ਹੁਣ ਭਈਏ ਲਾਉਂਦੇ ਆ। ਇਸ ਕਰਕੇ ਵੀਡੀਓ ਪਾਈਏ। ਇਹ ਚਮਕੌਰ ਤੋਂ ਜਿਹੜਾ ਖੱਚ ਹੈ, ਇਹਨੂੰ ਨਾ ਫੋਨ ਕਰਿਓ ਤੇ ਸਾਈ ਫੜਾਓ ਝੋਨਾ ਲਾਉਣ ਦੀ। ਇਹਨੂੰ ਕਹੋ ਵੀ ਆ ਸਾਡੇ ਝੋਨਾ ਲਾ ਕੇ ਜਾ ਤੇ ਸਾਡੇ ਝੋਨੇ ਦਾ ਝਾੜ ਵੱਧ ਨਿਕਲੇ। ਤੇ ਇਹ ਜਲੀਲ ਇਹਨੂੰ, ਜਾਣੀ ਕਿ ਇਹ ਖੱਚ ਨੂੰ ਫੋਨ ਜ਼ਰੂਰ ਕਰਕੇ ਬੋਲ ਮਾਰੋ, ਜਾਣੀ ਕਿ ਸਾਈ ਫੜਾਓ ਝੋਨਾ ਲਾਉਣ ਵਾਸਤੇ, ਕਹੋ ਵੀ ਆ ਸਾਡੇ ਝੋਨਾ ਲਾ ਕੇ ਜਾ। ਇਹ ਬੇਨਤੀ ਪ੍ਰਵਾਨ ਕਰਿਓ, ਇਹਨੂੰ ਖੱਚ ਨੂੰ ਜ਼ਰੂਰ ਫੋਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।